ਪੰਜਾਬ ਦੀਆਂ ਸੱਥਾਂ 'ਚ, ਮੰਡੀਆਂ 'ਚ, ਚਾਹਾਂ ਦੇ ਕੱਪਾਂ ਤੇ ਤੇ ਜਦੋਂ ਚੋਣਾਂ ਹੁੰਦੀਆਂ ਨੇ ਨਾ, ਉਦੋਂ ਇਹ ਗੱਲ ਬੜੀ ਪ੍ਰਚਾਰੀ ਜਾਂਦੀ ਹੈ ਕਿ ਪੰਜਾਬ 'ਚ ਅਫੀਮ ਦੀ ਖੇਤੀ ਕਿਉਂ ਨਹੀਂ ਹੋ ਰਹੀ। ਮੈਂ ਤੁਹਾਨੂੰ ਇਹੋ ਜਿਹੇ ਅੰਕੜਿਆਂ 'ਚ ਦੱਸਾਂਗਾ ਸਰਕਾਰੀ, ਤੁਸੀਂ ਆਪ ਭਲੀ ਭਾਂਤ ਜਾਣ ਜਾਓਗੇ ਕਿ ਪੰਜਾਬ 'ਚ ਅਫੀਮ ਦੀ ਖੇਤੀ ਦਾ ਕਿੰਨਾ ਕੁ ਸਕੋਪ ਹੈ, ਕੀ ਫਿਊਚਰ ਹੈ, ਇਹ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ, ਤੁਹਾਨੂੰ ਇਸ ਵੀਡੀਓ ਤੋਂ ਬਾਅਦ ਪਤਾ ਲੱਗ ਜਾਣਾ। ਇੱਕ ਗੱਲ ਮੇਰੇ ਧਿਆਨ ਨਾਲ ਸੁਣ ਲਿਓ। ਸਾਲ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਸਰਕਾਰ ਨੇ ਲਾਇਸੈਂਸ ਦਿੱਤਾ ਸੀ ਨਾ ਅਫੀਮ ਦੀ ਖੇਤੀ ਕਰਨ ਦਾ, ਉਹਨਾਂ ਦੀ ਗਿਣਤੀ ਇੱਕ ਲੱਖ ਚਾਰ ਹਜ਼ਾਰ ਦੋ ਸੌ ਪੰਦਰਾਂ ਸੀ ਤੇ ਜਿਹੜਾ ਰਕਬਾ ਅਲਾਟ ਕੀਤਾ ਸੀ ਉਹ ਬਾਈ ਸੌ ਕੁਝ ਹੈਕਟੇਅਰ ਸੀ। ਹੈਕਟੇਅਰ ਮਤਲਬ ਢਾਈ ਕਿੱਲਿਆਂ ਦਾ ਇੱਕ ਹੈਕਟੇਅਰ ਬਣਦਾ। ਤੇ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਜਿਹੜੀ ਇੱਕ ਲੱਖ ਕਿਸਾਨਾਂ ਦੀ ਗਿਣਤੀ ਸੀ ਉਹ ਕੁੱਲ ਉਣੱਤਰ ਹਜ਼ਾਰ ਕੁਛ ਰਹਿ ਗਈ ਸੀ ਤੇ ਜਿਹੜਾ ਰਕਬਾ ਹੈ ਉਹ ਘਟ ਕੇ ਛੇ ਹਜ਼ਾਰ ਇੱਕ ਸੌ ਸੱਤ ਹੈਕਟੇਅਰ ਰਹਿ ਗਿਆ। ਅਸੀਂ ਕਹਿ ਰਹੇ ਹਾਂ ਕਿ ਸਰਕਾਰ ਪੰਜਾਬ 'ਚ ਵੀ ਸ਼ੁਰੂ ਕਰੇ। ਸਾਨੂੰ ਸ਼ਾਇਦ ਕੋਈ ਗਲਤਫਹਿਮੀਆਂ ਹੋ ਗਈਆਂ ਨੇ ਕਿ ਪੰਜਾਬ ਦੇ ਵਿੱਚ ਖੇਤੀ ਸ਼ੁਰੂ ਕਰਨੀ ਚਾਹੀਦੀ ਏ, ਉਹਦੇ ਨਾਲ ਇੱਕ ਤੇ ਕਹਿੰਦੇ ਨਸ਼ਾ ਹਟ ਜਾਏਗਾ, ਜਿਹੜਾ ਭੈੜਾ ਨਸ਼ਾ ਚੱਲ ਰਿਹਾ ਪੰਜਾਬ 'ਚ, ਤੇ ਦੂਜਾ ਕਹਿੰਦੇ ਇਹਦੇ ਨਾਲ ਕਿਸਾਨੀ ਕਰਜ਼ੇ ਨੇ ਜਿਹੜੇ ਉਹ ਵੀ ਬਹੁਤ ਹੱਦ ਤੱਕ ਲਹਿ ਜਾਣਗੇ। ਪਤਾ ਨਹੀਂ ਸਾਰਿਆਂ ਨੂੰ ਇਹ ਲੱਗਦਾ ਹੋਣਾ ਕਿ ਅਫੀਮ ਦੀ ਖੇਤੀ 'ਚੋਂ ਇੱਕ ਕਿੱਲੇ 'ਚੋਂ ਪਤਾ ਨਹੀਂ ਪੰਜ ਸੱਤ ਲੱਖ ਰੁਪਏ ਦਾ ਮੁਨਾਫਾ ਹੋ ਜਾਂਦਾ। ਸਰਕਾਰ ਕੁੱਲ ਤਿੰਨ ਸਟੇਟਾਂ ਦੇ ਵਿੱਚ ਇਹਦੀ ਪੈਦਾਵਾਰ ਕਰਾਉਂਦੀ ਹੈ, ਉਹ ਵੀ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ, ਜਿੰਨੀ ਕੁ ਲੋੜ ਹੈ ਉਨਾ ਕੁ ਕਰਾ ਲੈਂਦੀ ਹੈ। ਕੁੱਲ ਦੁਨੀਆ ਦੇ ਸਿਰਫ ਬਾਰਾਂ ਦੇਸ਼ ਇਹਦੀ ਖੇਤੀ ਕਰਦੇ ਨੇ। ਇਸੇ ਅਫੀਮ ਨੂੰ ਪ੍ਰੋਸੈਸ ਕਰਕੇ ਹੈਰੋਇਨ ਬਣਦੀ ਹੈ, ਜਿਹੜੀ ਬੜਾ ਖਤਰਨਾਕ ਨਸ਼ਾ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਆਪਾਂ ਅਫੀਮ ਦੀ ਖੇਤੀ ਬਾਰੇ, ਜਾਣ ਪਛਾਣ ਤੋਂ ਲੈ ਕੇ ਵਰਤੋਂ, ਲਾਇਸੈਂਸ, ਕਿਹੜੇ ਦੇਸ਼ 'ਚ ਹੁੰਦੀ ਹੈ ਸਭ ਤੋਂ ਵੱਧ, ਭਾਰਤ 'ਚ ਕਿੱਥੇ ਹੁੰਦੀ ਹੈ, ਸਰਕਾਰੀ ਰੇਟ ਕੀ ਹੈ, ਬੀਜ ਕਿੱਥੋਂ ਤੇ ਕਿਵੇਂ ਮਿਲਦਾ, ਬੀਜਣ ਤੇ ਵੱਢਣ ਦਾ ਸਮਾਂ ਕੀ ਹੈ, ਝਾੜ ਤੇ ਮੁਨਾਫਾ, ਪੰਜਾਬ ਦੇ ਵਿੱਚ ਇਹਦਾ ਕੀ ਸਕੋਪ ਹੈ, ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਅਫੀਮ ਦੀ ਖੇਤੀ ਤੇ ਉਹਦੇ ਨਾਲ ਪਹਿਲਾਂ ਜਾਣ ਪਛਾਣ ਕਰ ਲਈਏ ਕਿ ਆਈ ਕਿੱਥੋਂ ਤੇ ਕਦੋਂ ਤੋਂ ਹੋ ਰਹੀ ਹੈ। ਇਹ ਜਿਹੜੀ ਅਫੀਮ ਹੈ ਨਾ, ਇੰਗਲਿਸ਼ ਦੇ ਵਿੱਚ ਆਪਾਂ ਇਸ ਨੂੰ ਓਪੀਅਮ ਕਹਿ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਪੰਜਾਬ 'ਚ। ਪੰਜਾਬ ਦੇ ਵਿੱਚ ਜਦੋਂ ਗੱਲ ਚੱਲਦੀ ਹੈ ਅਫੀਮ ਦੀ ਤੇ ਪੰਜਾਬੀ ਗਾਣੇ ਵੀ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ, ਜਿਹਦੇ ਵਿੱਚ ਬੜਾ ਇਸ ਨੂੰ ਪ੍ਰਚਾਰਿਆ ਗਿਆ ਕਿ ਅਫੀਮ ਖਾਣੀ ਨਾ ਬੜੀ ਯਾਨੀ ਕਿ ਮਾਣ ਵਾਲੀ ਗੱਲ ਹੈ ਕਿ ਮੈਂ ਤਾਂ ਇੰਨੀ ਖਾ ਜਾਂਦਾ ਜਾਂ ਮੈਂ ਇੱਦਾਂ ਸਵੇਰੇ ਉੱਠਦੇ ਹੀ ਖਾ ਜਾਂਦਾ, ਗੋਲੀ ਚਾਹੀਦੀ, ਅੱਖ ਲਾਲ, ਫਲਾਣਾ ਇਹ ਵੋ। ਨਸ਼ਾ ਤੇ ਕਿਸੇ ਵੀ ਤਰ੍ਹਾਂ ਦਾ ਜਿਹਦਾ ਨਾਮ ਹੀ ਨਸ਼ਾ ਤੇ ਉਹ ਮਤਲਬ ਚੰਗਾ ਨਹੀਂ ਹੋ ਸਕਦਾ। ਬਾਕੀ ਸਭ ਦੇ ਆਪੋ ਆਪਣੇ ਨਿੱਜੀ ਵਿਚਾਰ ਨੇ ਭਾਈ। ਤਾਂ ਪੰਜਾਬ ਦੇ ਵਿੱਚ ਇਸ ਨੂੰ ਕਾਲੀ ਨਾਗਣੀ, ਕਾਲਾ ਮਾਲ, ਅਫਗਾਨ ਦੀ ਰਾਣੀ, ਬੀਕਾਨੇਰੀ ਕੁਈਨ, ਮਤਲਬ ਕਿ ਥਾਵਾਂ ਵੀ ਦੱਸੀਆਂ ਗਈਆਂ ਵੀ ਕਿੱਥੋਂ ਕਿੱਥੋਂ ਦੀ ਮਸ਼ਹੂਰ ਹੈ। ਸੋ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਕਲਾਕਾਰ ਭਰਾਵਾਂ ਨੂੰ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਖੈਰ, ਗੱਲ ਕਰਦੇ ਹਾਂ ਇਸ ਦੀ ਖੇਤੀ ਦੇ ਬਾਰੇ, ਕਿਉਂਕਿ ਇਹ ਕੁਦਰਤੀ ਚੀਜ਼ ਹੈ, ਜ਼ਮੀਨ 'ਚੋਂ ਉੱਗਦੀ ਹੈ ਤਾਂ ਉਹਦੀ ਖੇਤੀ ਕਰਦੇ ਹਾਂ ਤੇ ਸਰਕਾਰ ਕਰਾਉਂਦੀ ਹੈ। ਇਹ ਜਿਹੜਾ ਓਪੀਅਮ ਸ਼ਬਦ ਹੈ ਨਾ, ਇਹ ਯਾਨੀ ਕਿ ਗ੍ਰੀਕ ਇੱਕ ਭਾਸ਼ਾ ਹੈ, ਗ੍ਰੀਕ ਲੈਂਗੁਏਜ ਹੈ, ਉਹਦੇ ਓਪੀਅਨ ਸ਼ਬਦ ਤੋਂ ਆਇਆ। ਅਰਬੀ ਭਾਸ਼ਾ ਦੇ ਵਿੱਚ ਇਸ ਨੂੰ ਅਫਾਇਨ ਕਿਹਾ ਜਾਂਦਾ। ਚਾਈਨਾ ਦੇ ਵਿੱਚ ਇਸ ਨੂੰ ਕਿਹਾ ਜਾਂਦਾ ਯੇਪੀਅਨ। ਪਰਸ਼ੀਅਨ ਯਾਨੀ ਕਿ ਫਾਰਸੀ ਭਾਸ਼ਾ ਦੇ ਵਿੱਚ ਇਸ ਨੂੰ ਅਫਾਇਮ ਕਿਹਾ ਜਾਂਦਾ। ਸੰਸਕ੍ਰਿਤ ਦੇ ਵਿੱਚ ਇਸ ਨੂੰ ਆਹੀਫੈਨ ਕਿਹਾ ਜਾਂਦਾ। ਇੰਡੀਆ ਦੇ ਵਿੱਚ ਦਸਵੀਂ ਸਦੀ ਤੋਂ ਸ਼ੁਰੂ ਹੋ ਗਈ ਸੀ ਇਹਦੀ ਖੇਤੀ ਕਰਨੀ। ਸਭ ਤੋਂ ਪਹਿਲਾ ਸਵਾਲ ਹੈ ਕਿ ਵਰਤੋਂ ਅਤੇ ਲਾਇਸੈਂਸ। ਇਹਦੀ ਜਿਹੜੀ ਵਰਤੋਂ ਹੈ ਉਹ ਦਵਾਈਆਂ 'ਚ ਹੁੰਦੀ ਹੈ। ਸਰਕਾਰ ਇਹ ਯਾਨੀ ਕਿ ਕਿਸਾਨਾਂ ਤੋਂ ਇਕੱਠੀ ਕਰਕੇ ਤੇ ਅੱਗੇ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ ਉਹਨਾਂ ਨੂੰ ਦਿੰਦੀ ਹੈ। ਸਰਕਾਰ ਹੀ ਲਾਇਸੈਂਸ ਦਿੰਦੀ ਹੈ। ਸਰਕਾਰ ਮਤਲਬ ਕਿ ਜਿਹੜਾ ਨਾਰਕੋਟਿਕਸ ਡਿਪਾਰਟਮੈਂਟ ਹੈ ਨਾ, ਭਾਰਤ ਸਰਕਾਰ ਦਾ ਅਦਾਰਾ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਨੇ ਭਾਰਤ ਸਰਕਾਰ ਦੀਆਂ, ਉਹਦੇ 'ਚ ਇੱਕ ਯਾਨੀ ਕਿ ਡਿਪਾਰਟਮੈਂਟ ਹੈ ਨਾਰਕੋਟਿਕਸ ਡਿਪਾਰਟਮੈਂਟ, ਜਿਹੜਾ ਕਿ ਯਾਨੀ ਕਿ ਡਰੱਗ ਦੇ ਨਾਲ ਇਹ ਸਾਰਾ ਡੀਲ ਕਰਦਾ, ਤਾਂ ਉਹਦੇ ਤੋਂ ਲਾਇਸੈਂਸ ਲੈਣਾ ਪੈਂਦਾ। ਔਰ ਇੱਕ ਗੱਲ ਇਹ ਜਾਣ ਲਓ ਕਿ ਲਾਸਟ ਜਿਹੜਾ ਲਾਇਸੈਂਸ ਮਿਲਿਆ ਸੀ ਉਹ ਦੋ ਹਜ਼ਾਰ ਇੱਕ ਦੇ ਵਿੱਚ ਕਿਸੇ ਕਿਸਾਨ ਨੂੰ ਮਿਲਿਆ ਸੀ ਰਾਜਸਥਾਨ ਦੇ ਨੂੰ। ਉਸ ਤੋਂ ਬਾਅਦ ਦੇਖ ਲਓ ਚੌਵੀ ਪੱਚੀ ਸਾਲ ਹੋ ਗਏ, ਕੋਈ ਨਵਾਂ ਲਾਇਸੈਂਸ ਜਾਰੀ ਨਹੀਂ ਹੋਇਆ। ਔਰ ਕਿਸਾਨ ਨੂੰ ਇੱਕ ਜਾਂ ਅੱਧੇ ਵਿਗੇ ਤੱਕ ਦਾ ਹੀ ਲਾਇਸੈਂਸ ਮਿਲਦਾ। ਇਹ ਨਹੀਂ ਹੈ ਕਿ ਜਿੰਨੀ ਉਹਦੇ ਕੋਲ ਜ਼ਮੀਨ ਹੈ ਉਹਦੇ ਵਿੱਚ ਉਹ ਇੱਕ ਵਾਰੀ ਲਾਇਸੈਂਸ ਲੈ ਲਿਆ ਤੇ ਜਿੰਨੀ ਮਰਜ਼ੀ ਅਫੀਮ ਉਗਾ ਲੇਗਾ। ਜਿਹੜੀ ਵਰਤੋਂ ਦੀ ਗੱਲ ਹੈ ਉਹ ਜੋ ਮਤਲਬ ਕਿ ਸਰਕਾਰੀ ਤੌਰ ਤੇ ਇਹੀ ਹੈ ਕਿ ਸਰਕਾਰ ਦੇ ਕੋਲ ਜਿਹੜੀ ਅਫੀਮ ਜਮ੍ਹਾਂ ਹੁੰਦੀ ਹੈ, ਓਪੀਅਮ ਜਮ੍ਹਾਂ ਹੁੰਦੀ ਹੈ, ਸਰਕਾਰ ਉਸ ਨੂੰ ਅੱਗੇ ਯਾਨੀ ਕਿ ਦਵਾਈਆਂ ਲਈ ਕੰਪਨੀ ਨੂੰ ਦਿੰਦੀ ਹੈ। ਲੇਕਿਨ ਗੈਰ ਸਰਕਾਰੀ ਵਰਤੋਂ ਇਹਦੀ ਤਾਂ ਇਹ ਦੇਸ਼ਾਂ ਵਿਦੇਸ਼ਾਂ 'ਚ, ਸਟੇਟਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਸਭ ਦੀਆਂ ਜੇਬਾਂ 'ਚ ਘੁੰਮਦੀ ਵੀ ਫਿਰਦੀ ਹੈ। ਇਸ ਕਰਕੇ ਇਹ ਦੋ ਚੀਜ਼ਾਂ ਹੋ ਗਈਆਂ ਕਿ ਵਰਤੋਂ ਤੇ ਲਾਇਸੈਂਸ। ਸਰਕਾਰ ਤੇ ਕਹਿੰਦੀ ਹੈ ਕਿ ਇਹ ਅਸੀਂ ਦਵਾਈਆਂ ਲਈ ਵਰਤਨੇ ਆ, ਜਿੰਨੀ ਕੁ ਸਾਡੀ ਡਿਮਾਂਡ ਹੈ ਉਨੀ ਕੁ ਸਪਲਾਈ ਸਾਡੀ ਤਿੰਨ ਕੁ ਸਟੇਟਾਂ ਤੋਂ ਪੂਰੀ ਹੋ ਜਾਂਦੀ ਹੈ। ਕਿਹੜੀਆਂ ਸਟੇਟਾਂ ਨੇ ਉਹ ਅੱਗੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇਹ ਜਾਣ ਲਈਏ ਕਿ ਸੰਸਾਰ ਪੱਧਰ ਤੇ, ਵਰਲਡ ਲੈਵਲ ਤੇ ਕਿਹੜੇ ਉਹ ਦੇਸ਼ ਨੇ ਜਿਹੜੇ ਅਫੀਮ ਦੀ ਪੈਦਾਵਾਰ ਕਰਦੇ ਨੇ ਔਰ ਯੂ ਐਨ ਓ ਨੇ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਹੋਇਆ। ਭਾਰਤ ਸਣੇ ਕੁੱਲ ਬਾਰਾਂ ਦੇਸ਼ ਨੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਅਫੀਮ ਦੀ ਖੇਤੀ ਕਰਦੇ ਨੇ। ਉਹਨਾਂ ਵਿੱਚ ਇੱਕ ਸਾਡਾ ਭਾਰਤ ਦੇਸ਼ ਹੈ, ਅਫਗਾਨਿਸਤਾਨ ਹੈ। ਅਫਗਾਨਿਸਤਾਨ ਦੇ ਬਾਰੇ ਤੇ ਇਹ ਹੈ ਕਿ ਕੁੱਲ ਦੁਨੀਆ ਦਾ ਅੱਸੀ ਪਰਸੈਂਟ ਅਫੀਮ ਹੈ ਜਿਹੜੀ ਉਹ ਇਕੱਲਾ ਅਫਗਾਨਿਸਤਾਨ ਪੈਦਾ ਕਰਦਾ ਸੀ। ਕਰਦਾ ਸੀ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਤਾਲਿਬਾਨ ਨੇ ਉੱਥੇ ਤਖਤਾ ਪਲਟ ਕੀਤਾ ਹੈ ਤਾਂ ਉਹਨਾਂ ਨੇ ਅਫੀਮ ਦੇ ਖੇਤ ਉਜਾੜੇ ਨੇ, ਮਤਲਬ ਕਿ ਨਸ਼ਟ ਕਰ ਦਿੱਤੇ ਨੇ। ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਖੇਤੀ ਨਹੀਂ ਹੋਣੀ ਚਾਹੀਦੀ ਸ਼ਾਇਦ। ਚਲੋ ਉਹਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਦੇਸ਼ ਨੇ ਉਹਦੇ ਵਿੱਚ ਚੀਨ ਆ ਜਾਂਦਾ, ਪਾਕਿਸਤਾਨ ਆ ਜਾਂਦਾ, ਠੀਕ ਹੈ, ਉਸ ਤੋਂ ਬਾਅਦ ਯਾਨੀ ਕਿ ਨੀਦਰਲੈਂਡ, ਪੋਲੈਂਡ, ਇਹ ਸਾਰੇ ਦੇਸ਼ ਕੁਝ ਮਿਲਾ ਕੇ ਗਿਆਰਾਂ ਤੋਂ ਬਾਰਾਂ ਦੇਸ਼ ਨੇ ਬਸ ਜਿਨ੍ਹਾਂ ਦੇ ਵਿੱਚ ਲੀਗਲ ਖੇਤੀ ਹੁੰਦੀ ਹੈ। ਭਾਰਤ ਇਕੱਲਾ ਐਸਾ ਦੇਸ਼ ਹੈ ਜਿਹੜਾ ਕਿ ਗਮ ਓਪੀਅਮ, ਜਮ ਓਪੀਅਮ ਕਹਿ ਲਓ ਜਾਂ ਗਮ ਓਪੀਅਮ ਕਹਿ ਲਓ, ਵੀ ਇਹਦੀ ਖੇਤੀ ਕਰਦਾ। ਇਹ ਕੋਈ ਵੈਰਾਈਟੀ ਨਹੀਂ ਹੈਗੀ ਨਵੀਂ। ਇਹਦੇ ਵਿੱਚ ਤੁਸੀਂ ਵੇਖਦੇ ਹੋ ਕਿ ਜਿੱਦਾਂ ਡੋਡੇ ਨੂੰ ਉਹ ਚੀਰਾ ਲਾਉਣ ਤੋਂ ਬਾਅਦ ਜੋ ਯਾਨੀ ਕਿ ਦੁੱਧ ਵਾਲਾ ਉਹ ਪਦਾਰਥ ਜਾਂ ਬਾਹਰ ਨਿਕਲਦਾ, ਉਸ ਨੂੰ ਅਲੱਗ ਤੋਂ ਇਕੱਠਾ ਕਰਿਆ ਜਾਂਦਾ। ਉਹ ਸਿਰਫ ਭਾਰਤ ਵਿੱਚ ਹੁੰਦਾ। ਬਾਕੀ ਦੇ ਜਿਹੜੇ ਦੇਸ਼ ਨੇ ਚੀਰਾ ਉਹ ਵੀ ਲਾਉਂਦੇ ਨੇ, ਲੇਕਿਨ ਜੋ ਵੀ ਉਹ ਪਦਾਰਥ ਬਾਹਰ ਨਿਕਲਦਾ ਸਣੇ ਤਣਾ ਡੋਡੇ ਤੋਂ ਅੱਠ ਇੰਚ ਹੇਠਾਂ ਤੱਕ ਦਾ ਤਣਾ, ਉਹ ਸਾਰਾ ਉਸ ਨੂੰ ਪ੍ਰੋਸੈਸ ਕਰਦੇ ਨੇ ਇਕੱਠੇ ਤੌਰ ਤੇ, ਫਿਰ ਦਵਾਈਆਂ 'ਚ ਵਰਤਦੇ ਨੇ। ਇਹ ਸਿਰਫ ਭਾਰਤ ਦੇ ਹਿੱਸੇ ਇਹ ਗੱਲ ਹੈ ਕਿ ਤੁਸੀਂ ਉਸ ਨੂੰ ਅਲੱਗ ਤੋਂ ਪ੍ਰੋਸੈਸ ਕਰ ਸਕਦੇ ਹੋ, ਮੇਬੀ ਦਵਾਈਆਂ ਕੁਝ ਐਸੀਆਂ ਬਣਦੀਆਂ ਹੋਣ ਜਾਂ ਫਿਰ ਅਲੱਗ ਤੋਂ ਕਾਲਾਬਾਜ਼ਾਰੀ ਹੋਣੀ ਹੁੰਦੀ, ਤਾਂ ਕਰਕੇ ਇਦਾਂ ਹੁੰਦਾ ਹੋਣਾ। ਇਹ ਤਾਂ ਹੋ ਗਈ ਵਿਸ਼ਵ ਲੈਵਲ ਦੀ ਗੱਲ। ਹੁਣ ਗੱਲ ਕਰਦੇ ਹਾਂ ਕਿ ਭਾਰਤ ਵਿੱਚ ਕੀ ਹਿਸਾਬ ਕਿਤਾਬ ਹੈ। ਭਾਰਤ ਵਿੱਚ ਯੂਪੀ ਯਾਨੀ ਕਿ ਉੱਤਰ ਪ੍ਰਦੇਸ਼, ਐਮਪੀ ਯਾਨੀ ਕਿ ਮੱਧ ਪ੍ਰਦੇਸ਼ ਤੇ ਰਾਜਸਥਾਨ, ਤਿੰਨ ਐਸੇ ਸਟੇਟ ਨੇ ਜਿਨ੍ਹਾਂ ਦੇ ਵਿੱਚ ਭਾਰਤ 'ਚ ਅਫੀਮ ਦੀ ਖੇਤੀ ਹੁੰਦੀ ਹੈ। ਔਰ ਇੰਡੀਆ ਦੇ ਵਿੱਚ ਇਹਨਾਂ ਤਿੰਨਾਂ ਸਟੇਟਾਂ ਦੇ ਵਿੱਚੋਂ ਸੱਠ ਤੋਂ ਸੱਤਰ ਪਰਸੈਂਟ ਅਫੀਮ ਜਿਹੜੀ ਹੈ ਉਹ ਕੱਲਾ ਰਾਜਸਥਾਨ ਪੈਦਾ ਕਰ ਦਿੰਦਾ। ਕਹਿੰਦੇ ਨਾ ਕਿ ਨੇੜਿਓਂ ਨਹੀਂ ਮਿਲਦੀ, ਕਹਿੰਦੇ ਆਉਂਦੀ ਬੀਕਾਨੇਰ ਤੋਂ। ਸੋ ਗਾਣਿਆਂ ਦੇ ਵਿੱਚ ਇੱਕ ਪੈਰਾ ਮੈਨੂੰ ਲੱਗਦਾ ਹਰੇਕ ਕਲਾਕਾਰ ਨੇ ਗਾਤਾ, ਕੋਈ ਵਾਂਝਾ ਰਿਹਾ ਹੋਣਾ ਇਹਦੇ ਤੋਂ। ਇਸ ਕਰਕੇ ਇਹਦੀ ਨੌਲੇਜ ਇੰਨੀ ਜ਼ਿਆਦੀ ਨੌਜਵਾਨਾਂ 'ਚ ਹੈਗੀ ਹੈ ਵੀ ਇਹ ਕੀ ਹਿਸਾਬ ਕਿਤਾਬ। ਹੁਣ ਗੱਲ ਕਰਦੇ ਹਾਂ ਸਰਕਾਰੀ ਰੇਟ ਦੀ। ਐਂ ਲੱਗਦਾ ਹੋਣਾ ਕਿ ਮਤਲਬ ਕਿੱਲਿਆਂ ਦੇ ਕਿੱਲੇ, ਕੋਈ ਦਸ ਲੱਖ ਦਾ ਕਿੱਲਾ ਨਿਕਲਦਾ ਹੋਣਾ, ਪੰਜਾਹ ਲੱਖ ਦਾ ਨਿਕਲਦਾ ਹੋਣਾ, ਲੇਕਿਨ ਇਦਾਂ ਨਹੀਂ ਹੈ। ਇਹ ਜਿਹੜਾ ਸਰਕਾਰੀ ਰੇਟ ਹੈ ਨਾ, ਪੰਦਰਾਂ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸਰਕਾਰ ਲੈਂਦੀ। ਮੈਂ ਦੁਬਾਰਾ ਫਿਰ ਦੱਸ ਦਿੰਦਾ, ਪੰਦਰਾਂ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਪ੍ਰਤੀ ਕਿਲੋ ਦਾ ਰੇਟ ਹੈ। ਇਹਦੇ ਵਿੱਚ ਤਿੰਨ ਗ੍ਰੇਡ ਬਣ ਜਾਂਦੇ ਨੇ, ਏ ਗ੍ਰੇਡ, ਬੀ ਗ੍ਰੇਡ ਤੇ ਸੀ ਗ੍ਰੇਡ। ਏ ਗ੍ਰੇਡ ਵਾਲੀ ਪੈਂਤੀ ਸੌ ਤੱਕ ਜਾਂਦੀ ਏ, ਵਿੱਚ ਵਿਚਾਲੇ ਵਾਲੀ ਦੋ ਹਜ਼ਾਰ ਪੱਚੀ ਸੌ, ਉਸ ਤੋਂ ਬਾਅਦ ਵਾਲੀ ਪੰਦਰਾਂ ਸੌ ਰੁਪਏ ਪ੍ਰਤੀ ਕਿਲੋ। ਕਿਸਾਨ ਨੂੰ ਪ੍ਰਤੀ ਵਿੱਘਾ ਸੱਤ ਤੋਂ ਸਾਢੇ ਸੱਤ ਕਿਲੋ ਅਫੀਮ ਜਿਹੜੀ ਆ ਉਹ ਇਕੱਠੀ ਕਰਕੇ ਸਰਕਾਰ ਨੂੰ ਦੇਣੀ ਪੈਂਦੀ ਹੈ। ਜੇ ਘੱਟ ਨਿਕਲ ਜੇ, ਮਤਲਬ ਕਿਸੇ ਜਿਵੇਂ ਸੀ ਗ੍ਰੇਡ ਤੋਂ ਵੀ ਘੱਟ ਨਿਕਲ ਜੇ, ਤਾਂ ਉਹਦਾ ਲਾਇਸੈਂਸ ਯਾਨੀ ਕਿ ਕੈਂਸਲ ਹੋ ਜਾਂਦਾ। ਸੋ ਇਹ ਹੈ ਰੇਟ ਸਰਕਾਰੀ, ਕਿਉਂਕਿ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਇਹ ਕਾਲਾ ਬਾਜ਼ਾਰੀ ਨਹੀਂ ਨਾ, ਉਹ ਤਾਂ ਕਹਿੰਦੇ ਕਿ ਅਸੀਂ ਇੱਕ ਮੈਡੀਸਨ ਪ੍ਰੋਡਿਊਸ ਕਰ ਰਹੇ ਹਾਂ ਔਰ ਇਹਦਾ ਰੇਟ ਇੰਨਾ ਹੈ। ਔਰ ਤੁਹਾਨੂੰ ਮੈਂ ਬੀਜ ਦਾ ਰੇਟ ਵੀ ਦੱਸੂੰਗਾ, ਜਿਹੜੀ ਯਾਨੀ ਕਿ ਖਸਖਸ ਹੁਣ ਸਿਆਲ ਆ ਗਿਆ ਨਾ, ਪਿੰਨੀਆਂ 'ਚ, ਖੋਏ 'ਚ, ਪੰਜੀਰੀ 'ਚ ਪੈਣੀ ਆ ਉਹ, ਉਹਦਾ ਰੇਟ ਕੀ ਹੈ। ਲੇਕਿਨ ਉਹੀ ਬੀਜ ਹੈ, ਫਿਰ ਬੀਜ ਕਿਸ ਰੇਟ ਮਿਲਦਾ ਅੱਗੇ ਮੈਂ ਤੁਹਾਨੂੰ ਦੱਸਦਾ। ਲੇਕਿਨ ਜਦੋਂ ਪੰਜਾਬ ਦੇ ਵਿੱਚ ਖੇਤੀ ਸ਼ੁਰੂ ਹੋ ਗਈ ਨਾ, ਤੇ ਫਿਰ ਆਹ ਵਾਲੇ ਤਿੰਨ ਬੀਜ ਲੈ ਕੇ ਆਇਓ। ਇੱਕ ਹੈਗਾ ਜੇ ਜਵਾਹਰ ਪੰਜ ਸੌ ਉਨਤਾਲੀ, ਪੰਜ ਸੌ ਸੋਲਾਂ ਤੇ ਪੰਜ ਸੌ ਸ਼ਾਇਦ ਚਾਲੀ। ਆ ਤਿੰਨ ਬੀਜ ਨੇ ਭਾਈ, ਜਦੋਂ ਲਿਆਉਣੇ ਪਏ ਤੇ ਇਹ ਲਿਆਇਓ, ਇਹਨਾਂ ਦਾ ਝਾੜ ਵਧੀਆ। ਹੁਣ ਅੱਗੇ ਗੱਲ ਹੈ ਬੀਜਣ ਤੇ ਵੱਢਣ ਦਾ ਸਮਾਂ। ਇਹ ਅਕਤੂਬਰ ਮਹੀਨੇ ਦੇ ਵਿੱਚ ਇਹਦੀ ਬਿਜਾਈ ਹੁੰਦੀ ਹੈ, ਮਾਰਚ ਮਹੀਨੇ ਦੇ ਵਿੱਚ ਇਸ ਨੂੰ ਹਾਰਵੈਸਟ ਕੀਤਾ ਜਾਂਦਾ, ਵੱਢਿਆ ਜਾਂਦਾ। ਔਰ ਹਾਰਵੈਸਟ ਕੋਈ ਮਸ਼ੀਨ ਦੇ ਨਾਲ ਨਹੀਂ ਹੁੰਦਾ, ਟੋਟਲੀ ਹੱਥੀਂ ਲੇਬਰ ਹੈ, ਇਹ ਹੱਥਾਂ ਵਾਲੀ ਖੇਤੀ ਹੈ। ਇੱਕ ਦਿਨ ਹੀ ਪਹਿਲਾਂ ਯਾਨੀ ਕਿ ਚੀਰਾ ਲਾਇਆ ਜਾਂਦਾ ਉਸ ਡੋਡੇ ਨੂੰ, ਔਰ ਉਸ ਤੋਂ ਅਗਲੇ ਦਿਨ ਸੂਰਜ ਨਿਕਲਣ ਤੋਂ ਪਹਿਲਾਂ ਉਸ ਨੂੰ ਕਿਸੇ ਪੱਤਰੇ ਪੁੱਤਰੇ ਦੇ ਨਾਲ ਇਦਾਂ ਇਕੱਠਾ ਕਰ ਲਿਆ ਜਾਂਦਾ। ਇਹ ਪ੍ਰੋਸੈਸ ਪੰਦਰਾਂ ਤੋਂ ਵੀਹ ਦਿਨ ਤੱਕ ਚੱਲਦੀ ਹੈ। ਅਫੀਮ ਇਕੱਠੀ ਕਰਨ ਤੋਂ ਬਾਅਦ ਸਰਕਾਰ ਜੋ ਬਾਕੀ ਦੀ ਜੋ ਫਸਲ ਯਾਨੀ ਕਿ ਬਚਦੀ ਹੈ, ਜਿਵੇਂ ਝੋਨੇ ਦੇ ਯਾਨੀ ਕਿ ਕਰਚੇ ਬਚਦੇ ਨੇ ਪਰਾਲੀ ਦੇ ਰੂਪ ਦੇ ਵਿੱਚ, ਤੇ ਐਵੇਂ ਸਰਕਾਰ ਉਹ ਬਾਕੀ ਦੀ ਫਸਲ ਨੂੰ ਵੀ ਲੈ ਲੈਂਦੀ ਹੁੰਦੀ ਸੀ, ਖਰੀਦਦੀ ਹੁੰਦੀ ਸੀ। ਲੇਕਿਨ ਹੁਣ ਸਰਕਾਰ ਨੇ ਇਹ ਬੰਦ ਕਰ ਦਿੱਤਾ, ਜਿਸ ਨੂੰ ਆਪਾਂ ਪੋਸਤ ਕਹਿ ਦਿੰਦੇ ਹਾਂ, ਭੁੱਕੀ ਕਹਿ ਦਿੰਦੇ ਹਾਂ, ਜੋ ਵੀ ਉਸ ਬੂਟੇ ਦੇ ਪੱਤਿਆਂ ਤੋਂ ਟਾਹਣੀਆਂ ਨੂੰ ਯਾਨੀ ਕਿ ਭੋਰ ਕੇ ਬਣਦੀ ਹੋਣੀ। ਤੇ ਉਹਦੇ ਵਿੱਚ ਕੀ ਹੈ ਕਿ ਹੁਣ ਇੱਕ ਚੀਜ਼ ਹੋਰ ਨਾਲ ਲਾ ਦਿੱਤੀ ਹੈ ਕਿ ਇਸ ਨੂੰ ਤੁਸੀਂ ਖੇਤ ਦੇ ਵਿੱਚ ਹੀ ਵਾਹੁਣਾ।
ਕਿ ਤੁਸੀਂ ਖੁਦ ਵੀ ਪ੍ਰੋਸੈਸ ਕਰਕੇ ਬਾਹਰ ਨਹੀਂ ਵੇਚ ਸਕਦੇ। ਅੱਗੇ ਗੱਲ ਆਉਂਦੀ ਹੈ ਅਫੀਮ ਦੀ ਖੇਤੀ ਦੇ ਝਾੜ ਤੇ ਮੁਨਾਫੇ ਬਾਰੇ ਵੀ ਬੜੇ ਯਾਨੀ ਕਿ ਡਾਲਰ ਬਣਦੇ ਹੋਣੇ ਇਹਦੇ ਵਿੱਚ। ਜਿਵੇਂ ਸਰਕਾਰ ਸ਼ੈਲਰ ਮਾਲਕਾਂ ਤੋਂ ਇੱਕ ਕੁਇੰਟਲ ਜੀਰੀ ਦੇ ਬਦਲੇ ਸਤਾਹਠ ਕਿਲੋ ਚੌਲ ਲੈਂਦੀ ਹੈ ਨਾ, ਇਸੇ ਤਰ੍ਹਾਂ ਵਿੱਘੇ ਅੱਧੇ ਵਿੱਘੇ ਚੋਂ ਜੋ ਵੀ ਸਰਕਾਰ ਨੇ ਬੰਨਿਆ ਕਿ ਸੱਤ ਸਾਢੇ ਸੱਤ ਕਿਲੋ ਸਾਨੂੰ ਅਫੀਮ ਇਕੱਠੀ ਕਰਕੇ ਤੁਸੀਂ ਦੇਣੀ ਹੈ। ਇਹ ਯਾਨੀ ਕਿ ਪੰਦਰਾਂ ਵੀਹ ਦਿਨ ਸਰਕਾਰੀ ਇੱਕ ਬੰਦਾ ਆਉਂਦਾ ਪਿੰਡ ਦੇ ਵਿੱਚ, ਉਹਦੇ ਕੋਲ ਯਾਨੀ ਕਿ ਤੋਲ ਕੇ ਜਮ੍ਹਾਂ ਕਰਾਉਣੀ ਪੈਂਦੀ ਹੈ ਕਿ ਇੰਨੇ ਮੇਰੇ ਕੋਲ ਵਿੱਘੇ ਨੇ। ਤੁਸੀਂ ਪੈਂਤੀ ਸੌ ਦਾ ਮੈਕਸਿਮਮ ਰੇਟ ਵੀ ਲਾਓ ਤਾਂ ਕਿੰਨਾ ਬਣਦਾ? ਐਮ ਐਸ ਪੀ ਕਹਿ ਲਓ ਤੁਸੀਂ ਇਸ ਨੂੰ ਅਫੀਮ ਦੀ, ਪੰਦਰਾਂ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ। ਕਿਸਾਨਾਂ ਨੂੰ ਜਿਹੜੀ ਚੀਜ਼ ਬਚਦੀ ਹੈ, ਉਹ ਬਚਦੀ ਹੈ ਜੀ ਖਸਖਸ। ਇਹ ਯਾਨੀ ਕਿ ਅੱਸੀ ਨੱਬੇ ਹਜ਼ਾਰ ਤੋਂ ਲੱਖ ਸਵਾ ਲੱਖ ਰੁਪਏ ਤੱਕ ਇੱਕ ਕੁਇੰਟਲ ਦੇ ਹਿਸਾਬ ਨਾਲ ਵਿਕਦੀ ਹੈ ਔਰ ਇਹ ਕਿਸਾਨਾਂ ਨੂੰ ਮੇਨ ਯਾਨੀ ਕਿ ਮੁਨਾਫਾ ਹੋ ਜਾਂਦਾ। ਪਹਿਲਾਂ ਸਰਕਾਰ ਯਾਨੀ ਕਿ ਡੋਡੇ ਵੀ ਬਾਏ ਕਰਦੀ ਸੀ, ਲੇਕਿਨ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਔਰ ਉਲਟਾ ਕਹਿ ਰਹੀ ਹੈ ਸਰਕਾਰ ਕਿ ਬਾਕੀ ਦਾ ਜਿਹੜੇ ਤੁਸੀਂ ਪੌਦੇ ਨੇ ਉਸ ਨੂੰ ਜ਼ਮੀਨ ਦੇ ਵਿੱਚ ਤੁਸੀਂ ਵਾਹੁਣਾ ਹੈ। ਓਵਰਆਲ ਜਿਹੜਾ ਮੁਨਾਫਾ ਕਿਸਾਨਾਂ ਨੂੰ ਉਹ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਹੈ ਅਫੀਮ ਦੀ ਖੇਤੀ ਕਰਕੇ, ਜੋ ਸਰਕਾਰੀ ਅੰਕੜੇ ਬੋਲਦੇ ਨੇ। ਅੱਗੇ ਗੱਲ ਹੈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਕਦੋਂ ਸ਼ੁਰੂ ਕਰੇਗੀ ਸਰਕਾਰ? ਅਸੀਂ ਉਡੀਕ ਕਰ ਰਹੇ ਹਾਂ, ਇੰਨਾ ਮੁਨਾਫਾ ਅਸੀਂ ਵੀ ਲੈ ਲਈਏ। ਜਾਂ ਫਿਰ ਕਿਤੇ ਅਸੀਂ ਇਹ ਤਾਂ ਨਹੀਂ ਸੋਚ ਰਹੇ ਵੀ ਜਿਵੇਂ ਆ ਸੁਣੀਦਾ ਨਾ ਵੀ ਇੰਨੀ ਕੁ ਕਹਿੰਦੇ ਕੋਈ ਹਜ਼ਾਰ ਦੋ ਹਜ਼ਾਰ ਦੀ ਮਿਲਦੀ ਹੈ, ਪੰਜ ਹਜ਼ਾਰ ਦੀ ਐਡੀ ਕੁ ਡੱਬੀ ਮਿਲਦੀ ਹੈ। ਸੋ ਕਿਤੇ ਅਸੀਂ ਇਹ ਤਾਂ ਨਹੀਂ ਸੋਚ ਰਹੇ ਵੀ ਸਾਡੇ ਕੋਲ ਅਗਰ ਇੰਨੀ ਹੋ ਜਾਏਗੀ ਤੇ ਅਸੀਂ ਯਾਨੀ ਕਿ ਉਸ ਨੂੰ ਪੰਜ ਲੱਖ ਦੀ ਵੇਚ ਦਾਂਗੇ, ਉਹ ਤੇ ਫਿਰ ਕਾਲਾ ਬਾਜ਼ਾਰੀ ਹੋ ਜਾਏਗੀ ਨਾ। ਪਤਾ ਨਹੀਂ ਸਾਡੇ ਦਿਮਾਗ ਕਿੱਦਾਂ ਕੰਮ ਕਰਦੇ ਨੇ, ਕੀ ਕੀ ਮਿੱਥਾਂ ਸਾਡੇ ਦਿਮਾਗ 'ਚ ਪਾਈਆਂ ਜਾਂਦੀਆਂ ਵੀ ਇਦਾਂ ਹੋ ਜਾਏਗਾ। ਸੋ ਇਹ ਸੀ ਸਾਰੀ ਜਾਣਕਾਰੀ ਇਸ ਚੀਜ਼ ਬਾਰੇ। ਤੁਸੀਂ ਅਗਰ ਇਹਦੇ ਤੇ ਕੋਈ ਕਿੰਤੂ ਪਰੰਤੂ ਕਰਨਾ ਚਾਹੁੰਦੇ ਹੋ, ਜ਼ਰੂਰ ਕਰੋਗੇ, ਮੈਨੂੰ ਪਤਾ ਕੋਈ ਤੇ ਮੈਨੂੰ ਵੀ ਗਾਲਾਂ ਕੱਢੇਗਾ ਵੀ ਤੂੰ ਆ ਕੇ ਗੱਲ ਕਰਨਾ। ਮੈਂ ਇਹ ਸਾਰੀ ਜਾਣਕਾਰੀ ਸਰਕਾਰੀ ਜਿਹੜੀ ਵੈਬਸਾਈਟ ਆ ਉਹਦੇ ਤੋਂ ਇਕੱਠੀ ਕਰਕੇ, ਬਾਕੀ ਹੋਰ ਵੀ ਪੇਪਰਸ ਤੋਂ ਰਿਸਰਚ ਕਰਕੇ ਤੁਹਾਡੇ ਤੱਕ ਲੈ ਕੇ ਆਂਦੀ ਹੈ। ਕੋਈ ਮੇਰੀ ਖੁਦ ਦੀ ਬਣਾਈ ਹੋਈ ਕਹਾਣੀ ਨਹੀਂ ਹੈ ਇਹ। ਲੇਕਿਨ ਫਿਰ ਵੀ ਤੁਸੀਂ ਅਗਰ ਆਪਣਾ ਕੋਈ ਸੁਝਾਅ ਭਾਈ ਰੱਖਣਾ ਜਾਂ ਕੋਈ ਵੀ ਗੱਲ ਡਿਸਕਸ ਕਰਨੀ ਹੈ, ਕਮੈਂਟ 'ਚ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ ਜੀ।